ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਕੱਲ੍ਹ ਕੱਟ ਪੀਸ ਓਪਨ ਕਰਨ ਜਾ ਰਹੇ ਹਾਂ। ਜੋ ਤਾਰੀਖ ਰਹਿਣੀ ਹੈ ਜੀ, 18 ਮਾਰਚ ਰਹਿਣੀ ਹੈ ਜੀ ਤੇ ਦਿਨ ਮੰਗਲਵਾਰ ਰਹਿਣਾ ਹੈ, ਸਮਾਂ ਰਹਿਣਾ 10:30 ਵਜੇ ਦਾ ਜੀ। ਜ਼ਰੂਰ ਨੋਟ ਕੀਤਾ ਜਾਵੇ ਜੀ, ਕੱਲ੍ਹ ਕੱਟ ਪੀਸ ਓਪਨ ਕੀਤੇ ਜਾ ਰਹੇ ਆ 18 ਮਾਰਚ ਨੂੰ ਜੀ, ਦਿਨ ਮੰਗਲਵਾਰ ਨੂੰ, ਸਮਾਂ 10:30 ਵਜੇ ਦਾ ਜੀ। ਕੋਟਨ ਦੇ ਕੱਟ ਪੀਸ ਰਹਿਣਗੇ ਜੀ। ਆਪਣੇ ਕੋਲ ਪੰਜ ਛੇ ਪਾਰਸਲ ਕੱਟ ਪੀਸਾਂ ਦੇ ਆਏ ਹੋਏ ਆ ਜੀ। ਪ੍ਰਿੰਸਸ ਦੇ ਸਾਰੇ ਕੱਟ ਪੀਸ ਰਹਿਣਗੇ। ਰੇਟ ਰਹਿਣਾ ਜੀ 100 ਰੁਪਏ ਮੀਟਰ। ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖ ਲਿਓ। ਜੋ ਨਿਊ ਸਬਸਕ੍ਰਾਈਬਰ ਹੈ, ਉਹਨਾਂ ਨੂੰ ਬੇਨਤੀ ਹੈ ਕਿ ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ ਜੀ ਤੇ ਸਾਡਾ ਕੱਟ ਪੀਸਸ ਦਾ ਕੰਮ ਹੈ ਜੀ। ਤੇ ਮਾਨਸਾ ਬੱਸ ਸਟੈਂਡ ਉਤਰ ਕੇ ਜੀ, ਬਾਜ਼ਾਰ ਵੱਲ ਨੂੰ ਆ ਕੇ ਜੀ, ਪੀਰਖਾਨੇ ਦੇ ਨਾਲ ਡੱਬੇ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਤੇ ਇੱਕ ਨੰਬਰ ਮੈਂਸ਼ਨ ਕਰਦਾ ਜੀ, 94641 96298। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਕੱਟ ਪੀਸ ਆਪਣੇ ਕੋਲ ਆਉਂਦੇ ਆ, ਹਰ ਬ੍ਰਾਂਡ ਦੇ ਆਉਂਦੇ ਆ ਜੀ, ਰਸੀਆ, ਦਾਸ ਐਂਡ AK। ਜੋ ਅਸੀਂ ਕੱਲ੍ਹ ਕੱਟ ਪੀਸ ਓਪਨ ਕਰਨ ਜਾ ਰਹੇ ਹਾਂ ਜੀ, AK brand ਦੇ ਕੱਟ ਪੀਸ ਰਹਿਣਗੇ, 100 ਰੁਪਏ ਮੀਟਰ ਦੇ ਵਿੱਚ ਰਹਿਣਗੇ। ਰੇਟ ਬਹੁਤ ਹੀ ਘੱਟ ਹੈ ਜੀ, 100 ਰੁਪਏ ਮੀਟਰ ਦੇ ਵਿੱਚ ਨਵੀਂ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਕੱਟ ਪੀਸ ਮਿਲਣਗੇ। 1 ਮੀਟਰ ਤੋਂ ਲੈ ਕੇ ਜੀ 5 ਮੀਟਰ ਤੱਕ ਦੇ ਤੁਹਾਨੂੰ ਕੱਲ੍ਹ ਮਿਲਣਗੇ ਕੱਟ ਪੀਸ ਜੀ। ਛੇ ਪਾਰਸਲ ਨੇ ਆਪਣੇ ਕੋਲ ਜੀ ਕੱਟ ਪੀਸਸ ਦੇ ਜੀ, ਚਾਰ ਪਾਰਸਲ ਇੱਥੇ ਪਏ ਹੈ ਜੀ ਤੇ ਦੋ ਪਾਰਸਲ ਮਾਰਨਿੰਗ ਆਣੇ ਹੈ ਜੀ, ਤੇ ਉਹ ਅਸੀਂ ਨਾਲ ਹੀ ਓਪਨ ਕਰਾਂਗੇ ਜੀ। ਤੇ ਇਹ ਵੀ ਕਹਿਣਾ ਹੈ ਜੀ, ਕੋਈ ਹੋਲਸੇਲ ਦੇ ਵਿੱਚ ਖਰੀਦਣਾ ਚਾਹੁੰਦਾ ਜੀ, ਕੱਲ੍ਹ ਜ਼ਰੂਰ ਵਿਜ਼ਿਟ ਕਰ ਸਕਦਾ ਜੀ, ਕਿਉਂਕਿ ਸਾਡੇ ਕੋਲ ਕੱਲ੍ਹ ਛੇ ਪਾਰਸਲ ਹੋਣੇ ਆ ਜੀ ਕੱਟ ਪੀਸਸ ਦੇ। ਕਾਫੀ ਮਾਤਰਾ ਦੇ ਵਿੱਚ ਆਪਣੇ ਕੋਲ ਮਾਲ ਹੋਣੇ ਜੀ। ਤੇ ਤੁਸੀਂ ਜੇ ਸ਼ਾਪ ਲਈ ਵੀ ਖਰੀਦਣਾ ਚਾਹੁੰਦੇ ਹੋ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਕੱਲ੍ਹ ਜੀ। ਤੇ ਵੈਸੇ ਵੀ ਜੋ ਭੈਣਾਂ ਵੈਸੇ ਖਰੀਦਣਾ ਚਾਹੁੰਦੀ ਹੈ ਜੀ ਇੱਕ ਦੋ ਸੂਟਸ, ਉਹ ਕੱਲ੍ਹ ਵਿਜ਼ਿਟ ਕਰ ਸਕਦੇ ਹੋ। 100 ਰੁਪਏ ਮੀਟਰ ਦਾ ਕੱਪੜਾ ਰਹਿਣਾ ਜੀ, 5 ਮੀਟਰ ਦਾ ਸੂਟ ਬਣਨਾ ਜੀ 500 ਦੇ ਵਿੱਚ ਜੀ। ਤੇ ਪਲੇਨ ਮੈਚਿੰਗ ਕਰਕੇ ਵੀ ਤੁਸੀਂ ਸੂਟ ਬਣਾ ਸਕਦੇ ਹੋ। ਆਪਣੇ ਕੋਲ ਪਲੇਨ ਦੇ ਵਿੱਚ ਵੀ ਕਾਫੀ ਕਲਰ ਆ ਚੁੱਕੇ ਆ ਜੀ ਕੈਮਰਿਕ ਦੇ। ਕੈਮਰਿਕ ਕਾਟਨ ਨਾਲ ਤੁਸੀਂ ਪ੍ਰਿੰਟ ਦਾ ਸ਼ਰਟ ਮੈਚਿੰਗ ਕਰਕੇ 500 ਦੇ ਵਿੱਚ ਪੂਰਾ ਸੂਟ ਬਣਾ ਸਕਦੇ ਹੋ। ਜੋ ਕੈਮਰਿਕ ਹੈ ਜੀ, ਆਪਾਂ 100 ਰੁਪਏ ਮੀਟਰ ਦੇ ਵਿੱਚ ਹੀ ਦੇਵਾਂਗੇ। ਇੱਕ ਕੈਮਰਿਕ ਦਾ ਥਾਨ ਚੱਕ ਲਿਆਓ। ਆਪਣੇ ਕੋਲ ਜੋ ਕੈਮਰਿਕ ਆਉਂਦੀ ਹੈ ਜੀ, ਸਭ ਤੋਂ ਬੈਸਟ ਬ੍ਰਾਂਡ ਦੀ ਕੈਮਰਿਕ ਅਸੀਂ ਰੱਖਦੇ ਹਾਂ ਜੀ। ਉਰਮੀ ਲੋਨ ਦੀ ਕੈਮਰਿਕ ਜੀ, ਦੀ ਬੈਸਟ ਕੈਮਰਿਕ ਹੈ ਜੀ। ਮਾਰਕੀਟ ਦੇ ਵਿੱਚ ਸਾਰੇ ਨਾਰਮਲ ਬ੍ਰਾਂਡ ਰੱਖਦੇ ਜੀ, ਜੋ ਇਹ ਬ੍ਰਾਂਡ ਹੈ ਜੀ, ਬਹੁਤ ਹੀ ਬੈਸਟ ਬ੍ਰਾਂਡ ਹੈ ਜੀ ਉਰਮੀ ਲੋਨ ਦਾ ਜੀ। ਤੇ ਇਹਦਾ ਕੱਪੜਾ ਵੀ ਬਹੁਤ ਫਾਈਨ ਹੁੰਦਾ ਹੈ ਤੇ ਇਹਦੇ ਬਿਲਕੁਲ ਸ਼ਿਕਾਇਤ ਨਹੀਂ ਹੈਗੀ ਰੰਗ ਨਿਕਲਣ ਦੀ। ਇਹ 100 ਰੁਪਏ ਮੀਟਰ ਦੇ ਵਿੱਚ ਕੱਲ੍ਹ ਦੇਣੀ ਹੈ ਜੀ ਆਪਾਂ 100 ਰੁਪਏ ਮੀਟਰ ਦੇ ਵਿੱਚ। ਇਹ 2.5 ਮੀਟਰ ਦੀ ਸਲਵਾਰ 250 ਰੁਪਏ ਦੀ। ਜੇ ਤੁਸੀਂ ਇਹ 2 ਮੀਟਰ ਵੀ ਲੈਣਾ ਚਾਹੁੰਦੇ ਹੋ ਤਾਂ 2 ਮੀਟਰ ਵੀ ਦੇਵਾਂਗੇ, 2 ਮੀਟਰ 200 ਰੁਪਏ ਦੀ। ਤੇ ਕੱਟ ਪੀਸਾਂ ਦਾ ਰੇਟ ਵੀ 100 ਰੁਪਏ ਮੀਟਰ ਹੈ ਜੀ। ਚਾਰ, ਛੇ, ਪੰਜ, ਛੇ ਪਾਰਸਲ ਹੈ ਜੀ ਆਪਣੇ ਕੋਲ। ਤੇ ਹੁਣ ਤੁਹਾਨੂੰ ਓਪਨ ਕਰਦੇ ਹਾਂ ਜੀ, ਓਪਨ ਕਰ ਦਿਓ। ਪ੍ਰਿੰਸਸ ਕਲੈਕਸ਼ਨ ਦੇ ਕੱਟ ਪੀਸ ਜੀ। ਆਪਾਂ ਪੂਰੇ ਸਹੀ 20-22 ਦਿਨਾਂ ਬਾਅਦ ਕੱਟ ਪੀਸ ਓਪਨ ਕਰ ਰਹੇ ਹਾਂ ਜੀ ਗਰਮੀਆਂ ਦੇ। ਤੇ 10:30 ਵਜੇ ਕਰਾਂਗੇ ਓਪਨ ਜੀ।
ਛੇ ਪਾਰਸਲ ਤਾਂ ਆਪਣੇ ਕੋਲ ਜੀ ਪ੍ਰਿੰਸੈਸ ਕਲੈਕਸ਼ਨ ਦੇ ਹੈ ਜੀ, 100 ਰੁਪਏ ਮੀਟਰ ਦੇ ਵਿੱਚ ਜੀ। ਇੱਕ ਆਪਣੇ ਕੋਲ ਰਾਮਟੈਕਸ ਦੇ ਪੀਸਸ ਆਏ ਹੋਏ ਹੈ ਜੀ, 2.5-2.5 ਮੀਟਰ ਦੇ ਪੀਸ ਹੈ ਜੀ। ਇਹ ਵੀ 100 ਰੁਪਏ ਮੀਟਰ ਦੇ ਵਿੱਚ ਹੀ ਹੈ, ਇਹ ਵੀ ਤੁਸੀਂ ਲੈ ਸਕਦੇ ਹੋ ਜੀ। ਤੇ ਆਪਾਂ ਹੁਣ ਪ੍ਰਿੰਸੈਸ ਦੇ ਕੱਟ ਪੀਸ ਦਿਖਾਉਣਾ ਚਾਹੁੰਦੇ ਹਾਂ ਜੀ ਤੁਹਾਨੂੰ। ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ ਜੀ, 1 ਮੀਟਰ ਤੋਂ ਲੈ ਕੇ 5 ਮੀਟਰ ਦੀ ਕੱਟ ਰਹਿਣੀ ਹੈ ਜੀ। 100 ਰੁਪਏ ਮੀਟਰ ਰੇਟ ਰਹਿਣਾ ਹੈ ਜੀ। ਸਾਰੇ ਜੋ ਵੀ ਕੱਪੜੇ ਨਿਕਲਣਗੇ ਜੀ, ਚਾਹੇ ਸ਼ਿਮਰ ਹੋਵੇ, ਚਾਹੇ ਪ੍ਰਿੰਸੈਸ ਹੋਵੇ, ਸਾਰੇ 100 ਰੁਪਏ ਮੀਟਰ ਦੇ ਵਿੱਚ ਦਿੱਤੇ ਜਾਣਗੇ। ਤੁਸੀਂ ਕੱਲ੍ਹ ਸ਼ਾਪ ਤੇ ਵਿਜ਼ਿਟ ਕਰਕੇ ਆਪਣਾ ਫਾਇਦਾ ਕਰ ਸਕਦੇ ਹੋ ਜੀ। 1-1 ਮੀਟਰ ਦੇ ਪੀਸ ਵੀ ਤੁਹਾਡੇ ਕੰਮ ਆ ਸਕਦੇ ਆ ਜੀ। ਜਿਵੇਂ ਬੱਚਿਆਂ ਦੇ ਕੋਈ ਕੱਪੜੇ ਬਣਾਉਣੇ ਹੋਣ ਜੀ, ਗਰਮੀ ਦਾ ਮੌਸਮ ਹੈ ਜੀ, ਤੇ ਬੱਚਿਆਂ ਦੇ ਲਈ ਤੁਸੀਂ ਕੱਟ ਪੀਸ ਲਿਜਾ ਸਕਦੇ ਹੋ ਕਿ 1 ਮੀਟਰ ਦੇ। ਪਰ ਕੱਪੜਾ ਬਹੁਤ ਜ਼ਿਆਦਾ ਸੌਫਟ ਤੇ ਵਧੀਆ ਹੁੰਦਾ ਹੈ ਜੀ ਇਹ ਪ੍ਰਿੰਸੈਸ ਕਲੈਕਸ਼ਨ ਦਾ ਜੀ। ਤੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਇਹ ਕੱਟ ਪੀਸ ਹਾਸਲ ਕਰ ਸਕਦੇ ਹੋ ਜੀ। ਇੰਨੀ ਕੁਆਂਟਿਟੀ ਦੇ ਵਿੱਚ ਮਾਲ ਨਹੀਂ ਮਿਲਣਾ ਜੀ। ਤੁਸੀਂ ਕੱਲ੍ਹ ਹੋਲਸੇਲ ਦੇ ਵਿੱਚ ਵੀ ਲੈਣਾ ਚਾਹੁੰਦੇ ਹੋ, ਖਰੀਦ ਸਕਦੇ ਹੋ ਜੀ। ਹੋਲਸੇਲ ਦੇ ਵਿੱਚੋਂ ਜੋ ਕੋਈ ਕੱਟ ਪੀਸ ਲੈਣਾ ਚਾਹੁੰਦਾ ਜੀ, ਘੱਟੋ ਘੱਟ 10,000 ਦੇ ਕੱਟ ਪੀਸ ਖਰੀਦੇ ਜੀ, ਤਾਂ ਉਹਨਾਂ ਨੂੰ ਹੋਲਸੇਲ ਦੇ ਰੇਟ ਵਿੱਚ ਲਗਾਵਾਂਗੇ ਜੀ, ਨਹੀਂ ਤਾਂ 100 ਰੁਪਏ ਮੀਟਰ ਦੇ ਵਿੱਚ ਰੇਟ ਹੈ ਵੈਸੇ ਜੀ। ਸਾਰਾ ਮਾਲ ਬਹੁਤ ਹੀ ਵਧੀਆ ਆਇਆ ਹੈ ਜੀ, ਨਿਊ ਡਿਜ਼ਾਈਨਿੰਗ ਦੇ ਵਿੱਚ ਆਇਆ ਜੀ, ਕਿਉਂਕਿ ਜੋ ਡਿਜ਼ਾਈਨਿੰਗ ਰੈਗੂਲਰ ਚੱਲ ਰਹੀ ਹੈ ਜੀ ਕੰਪਨੀਆਂ ਦੇ ਵਿੱਚ ਜੀ, ਉਹੀ ਡਿਜ਼ਾਈਨਿੰਗ ਦੇ ਕੱਟ ਪੀਸ ਆਉਂਦੇ ਰਹਿੰਦੇ ਆ ਜੀ। ਹੁਣ ਆਪਾਂ ਦੂਸਰਾ ਪਾਰਸਲ ਓਪਨ ਕਰ ਰਹੇ ਹਾਂ ਜੀ। ਇਸ ਨੂੰ ਅਲੱਗ ਹੀ ਰੱਖਿਓ, ਦੂਸਰੇ ਪਾਰਸਲ ਨੂੰ ਇਸ ਪਾਰਸਲ ਨਾਲੋਂ ਬਿਲਕੁਲ ਅਲੱਗ ਰੱਖਿਓ। ਹਾਂਜੀ, ਆਹ ਦੂਸਰਾ ਪਾਰਸਲ ਓਪਨ ਕਰ ਰਹੇ ਹਾਂ ਜੀ। ਦੂਸਰੇ ਪਾਰਸਲ ਦੇ ਵਿੱਚ ਵੀ ਪੀਸਸ ਬਹੁਤ ਹੀ ਵਧੀਆ ਡਿਜ਼ਾਈਨਾਂ ਦੇ ਵਿੱਚ ਆਉਣਗੇ। 1 ਮੀਟਰ ਤੋਂ ਲੈ ਕੇ ਜੀ 5 ਮੀਟਰ ਤੱਕ ਦੀ ਕੱਟ ਰਹਿਣੀ ਹੈ ਜੀ ਪੀਸਾਂ ਦੀ। ਰੇਟ 100 ਰੁਪਏ ਮੀਟਰ ਰਹਿਣਾ ਜੀ। ਤੁਸੀਂ ਕੱਲ੍ਹ ਵਿਜ਼ਿਟ ਕਰ ਲਿਓ, 10:30 ਵਜੇ ਓਪਨ ਕਰਾਂਗੇ ਜੀ। ਕਾਫੀ ਕੁਆਂਟਿਟੀ ਦੇ ਵਿੱਚ ਮਾਲ ਹੈ ਜੀ ਆਪਣੇ ਕੋਲ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਕਿ ਆਪਾਂ ਕੈਮਰਿਕ ਕੱਲ੍ਹ ਉਰਮੀ ਲੋਨ ਦੀ 100 ਰੁਪਏ ਮੀਟਰ ਦੇ ਵਿੱਚ ਸੇਲ ਕਰ ਰਹੇ ਹਾਂ ਜੀ। ਕਾਫੀ ਕਲਰ ਦੇ ਵਿੱਚ ਆਪਣੇ ਕੋਲ ਸਟਾਕ ਹੈ, ਇਸ ਲਗਭਗ 80 ਦੇ ਲਗਭਗ ਰੰਗ ਮਿਲ ਜਾਣਗੇ ਜੀ। ਤੇ ਕੱਟ ਪੀਸ ਓਪਨ ਕੀਤੇ ਜਾ ਰਹੇ ਆ ਜੀ। ਰਾਮਟੈਕਸ ਦੇ ਕੱਟ ਪੀਸ ਵੀ ਤੁਹਾਨੂੰ 2.5-2.5 ਮੀਟਰ ਦੇ ਮਿਲ ਜਾਣਗੇ ਜੀ। ਇਹ ਵੀ 500 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ ਆਪਾਂ, ਪਲੱਸ ਖਾਦੀ ਦਾ ਸੂਟ 500 ਰੁਪਏ ਦੇ ਵਿੱਚ ਕੱਲ੍ਹ ਦੇ ਦਿਨ ਲਈ, ਜੋ ਆਪਣੀ ਸੇਲ ਦੇ ਵਿੱਚ ਹੈ। ਤੇ ਕੱਲ੍ਹ ਦੇ ਦਿਨ ਲਈ ਇੱਕ ਹੋਰ ਆਫਰ ਹੈ ਜੀ, ਜੋ ਕੋਟਾ ਡੋਰੀਆ ਦਾ ਦੁਪੱਟਾ ਜੀ 150 ਰੁਪਏ ਦੇ ਵਿੱਚ ਮਿਲਣਾ ਹੈ ਜੀ। 200 ਰੁਪਏ ਵਾਲਾ ਦੁਪੱਟਾ ਜੀ ਕੱਲ੍ਹ ਮਿਲਣਾ 150 ਰੁਪਏ ਦੇ ਵਿੱਚ, ਕਿਉਂਕਿ ਹੁਣ ਗਰਮੀ ਸਟਾਰਟ ਹੋ ਚੁੱਕੀ ਹੈ, ਤੁਸੀਂ ਲਿਜਾ ਕੇ ਰੱਖ ਸਕਦੇ ਹੋ ਜੀ ਕੋਟਾ ਡੋਰੀਆ ਦੇ ਦੁਪੱਟੇ ਵੀ। ਵਿੱਚ ਹੀ ਇਹਦੇ ਵਿੱਚ ਵਰਕ ਵਾਲੇ ਮਾਲ ਵੀ ਨਿਕਲਣਗੇ ਜੀ। ਕੱਲ੍ਹ ਰੇਟ 100 ਰੁਪਏ ਮੀਟਰ ਹੀ ਰਹਿਣਾ ਜੀ ਇਹਨਾਂ ਵਰਕ ਵਾਲੇ ਪੀਸਾਂ ਦਾ ਵੀ। ਹਾਂਜੀ, ਇੱਕ ਪਾਰਸਲ ਹੋਰ ਖੋਲ੍ਹ ਦਿਓ ਤੇ ਇਸ ਨੂੰ ਅੱਗੇ ਕਰਕੇ ਖੋਲ੍ਹੋ। ਇਹ ਸਾਰੇ ਪੀਸ ਜੀ 100 ਰੁਪਏ ਮੀਟਰ ਦੇ ਵਿੱਚ ਹੀ ਦਿੱਤੇ ਜਾਣਗੇ ਜੀ। ਪ੍ਰਿੰਸੈਸ AK brand ਦੇ ਕੱਟ ਪੀਸ ਰਹਿਣਗੇ ਜੀ।
ਇਸ ਨੂੰ ਅੱਗੇ ਥੋੜ੍ਹੇ ਜਿਹੇ ਓਪਨ ਅੱਗੇ ਕਰ ਲਓ। ਹਾਂਜੀ, ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਕਰਦੇ ਜੀ, ਤੇ ਇੱਕ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਕਿਉਂਕਿ ਆਪਾਂ ਇਸ ਵਾਰ ਵੀਡੀਓ ਬਹੁਤ ਲੇਟ ਕਰਤੀ। ਘੱਟੋ ਘੱਟ 21-22 ਦਿਨਾਂ ਬਾਅਦ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਡਿਜ਼ਾਈਨ ਸਾਰੀ ਅਲਟੀਮੇਟ ਹੈ ਜੀ, ਤੁਸੀਂ ਕੱਲ੍ਹ ਵਿਜ਼ਿਟ ਕਰੋ। ਵਿੱਚ ਚਾਹੇ ਇਹਦੇ ਵਿੱਚ ਟੈਬੀ ਲਾਈਨਿੰਗ ਦੇ ਵੀ ਪੀਸ ਨਿਕਲਣ ਜੀ। ਟੈਬੀ ਲਾਈਨਿੰਗ ਦਾ ਆਹ ਪੀਸ ਨਜ਼ਰ ਆ ਰਿਹਾ ਜੀ ਸਾਨੂੰ, ਇਹ ਵੀ 100 ਰੁਪਏ ਮੀਟਰ ਦੇ ਵਿੱਚ ਹੀ ਦੇਵਾਂਗੇ ਜੀ ਕੱਲ੍ਹ। ਆ ਜਿੰਨੇ ਵੀ ਪਾਰਸਲ ਹੈ ਸਾਰੇ 100 ਰੁਪਏ ਮੀਟਰ ਦੇ ਹੈ, ਕੁਛ ਵੀ ਨਿਕਲੇ ਜੀ ਇਹਨਾਂ ਦੇ ਵਿੱਚ। 1 ਮੀਟਰ ਤੋਂ ਲੈ ਕੇ 5 ਮੀਟਰ ਤੱਕ ਦੇ ਪੀਸ ਹੈ ਕੰਪਨੀ ਦੇ ਵੱਲੋਂ ਸਾਨੂੰ ਭੇਜੇ ਹੋਏ। ਤੁਸੀਂ ਵੱਡੇ ਪੀਸ ਵੀ ਲੈ ਜਾ ਸਕਦੇ ਹੋ, ਛੋਟੇ ਵੀ ਲੈ ਜਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ। ਇੱਕ ਇੱਕ ਨਾਲ ਦੇ ਵੀ ਕਾਫੀ ਪੀਸਸ ਮਿਲ ਜਾਣਗੇ ਜੀ। ਤੇ ਸਾਡੇ ਕੋਲ ਜੀ ਦੋ ਪਾਰਸਲ ਮਾਰਨਿੰਗ ਆਣੇ ਹੈ ਜੀ, ਤੇ ਇਸ ਕਰਕੇ ਚਾਰ ਪਾਰਸਲ ਸਾਡੇ ਕੋਲ ਇਸ ਵਕਤ ਮੌਜੂਦ ਹੈ ਜੀ। ਦੋ ਪਾਰਸਲ ਮਾਰਨਿੰਗ ਆਣੇ ਆ ਤੇ ਟੋਟਲ ਛੇ ਪਾਰਸਲ ਕੱਲ੍ਹ ਅਸੀਂ ਓਪਨ ਕਰਨੇ ਆ ਜੀ। ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਵੀ ਵਿਜ਼ਿਟ ਕਰ ਸਕਦੇ ਹੋ, ਕਿਉਂਕਿ ਸਟਾਕ ਕੱਲ੍ਹ ਕਾਫੀ ਹੋਣਾ ਹੈ। ਤੇ ਬਾਕੀ ਹੋਲਸੇਲ ਵਾਲੇ ਵੀ ਕੱਲ੍ਹ ਕੰਟੈਕਟ ਕਰ ਸਕਦੇ ਹੋ ਜੀ, ਕਿਉਂਕਿ ਸਾਡੇ ਕੱਲ੍ਹ ਕਾਫੀ ਕੁਆਂਟੀਟੀ ਦੇ ਵਿੱਚ ਮਾਲ ਆਣਾ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਜੋ ਇਹ ਓਪਨ ਕੀਤਾ ਆਪਣੇ ਪਾਰਸਲ ਜੀ ਤੀਸਰਾ, ਇਹਦੇ ਡਿਜ਼ਾਈਨ ਵੀ ਬਹੁਤ ਸੋਹਣੇ ਹੈ। ਡਾਰਕ ਰੰਗਾਂ ਦੇ ਵਿੱਚ ਮੋਸਟਲੀ ਮਾਲ ਹੈ ਜੀ। ਫਸਟ ਪਾਰਸਲ ਬਹੁਤ ਸੋਹਣਾ ਨਿਕਲਿਆ ਜੀ, ਸੈਕੰਡ ਪਾਰਸਲ ਥੋੜ੍ਹਾ ਜਿਹਾ ਘੱਟ ਸੋਹਣਾ ਹੈ। ਜੋ ਥਰਡ ਪਾਰਸਲ ਖੋਲ੍ਹਿਆ ਜੀ, ਫਸਟ ਨਾਲੋਂ ਵੀ ਜ਼ਿਆਦਾ ਸੋਹਣਾ ਹੈ ਜੀ। ਹਾਂਜੀ, ਹੁਣ ਫੋਰਥ ਪਾਰਸਲ ਰਹਿ ਗਿਆ ਜੀ, ਉਸ ਨੂੰ ਵੀ ਅੱਗੇ ਕਰਕੇ ਖੋਲ੍ਹ ਦਿਓ। ਤੇ ਦੋ ਪਾਰਸਲ ਮਾਰਨਿੰਗ ਆਣੇ ਆ ਜੀ। ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਜੀ ਸਾਡੇ ਚੈਨਲ ਨੂੰ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਤਾਂ ਜੋ ਸਾਡੇ ਚੈਨਲ ਦੀ ਰੀਚ ਹੋਰ ਵੱਧ ਸਕੇ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਸਪੋਰਟ ਕਰ ਰਹੇ ਹੋ। ਤੇ ਫੋਰਥ ਪਾਰਸਲ ਤੁਹਾਨੂੰ ਓਪਨ ਕਰਕੇ ਦਿਖਾ ਰਹੇ ਹਾਂ ਜੀ। ਆਹ ਫੋਰਥ ਪਾਰਸਲ ਓਪਨ ਕਰ ਰਹੇ ਹਾਂ ਜੀ। ਤਿੰਨ ਪਾਰਸਲ ਅਸੀਂ ਖੋਲ੍ਹ ਚੁੱਕੇ ਹਾਂ। 100 ਰੁਪਏ ਮੀਟਰ ਦੇ ਵਿੱਚ ਕੱਟ ਪੀਸਸ ਰਹਿਣੇ ਹੈ ਜੀ। ਪਲੇਨ ਕੈਮਰਿਕ ਉਰਮੀ ਲੋਨ ਦੀ 100 ਰੁਪਏ ਮੀਟਰ ਦੇ ਵਿੱਚ ਕਰ ਦਿੱਤੀ ਹੈ। ਪਿਓਰ ਖਾਦੀ ਜੀ, ਉਹ ਵੀ 100 ਰੁਪਏ ਮੀਟਰ ਦੇ ਵਿੱਚ ਹੈ। ਤੁਸੀਂ ਮੈਚਿੰਗ ਕਰਕੇ ਵੀ ਸੂਟ ਬਣਾਓ, ਤੁਹਾਡਾ ਬਣਨਾ 500 ਰੁਪਏ ਦੇ ਵਿੱਚ ਹੀ ਹੈ ਸੂਟ ਜੀ। ਪੂਰੇ ਬੈਸਟ ਕੱਪੜੇ ਦੇ ਰਹੇ ਹਾਂ ਜੀ ਤੁਹਾਨੂੰ, ਘੱਟ ਰੇਟ ਦੇ ਵਿੱਚ ਦੇ ਰਹੇ ਹਾਂ ਜੀ। ਤੇ ਰਾਮਟੈਕਸ ਦੇ ਸੂਟ ਵੀ ਤੁਹਾਨੂੰ 500 ਦੇ ਵਿੱਚ ਦੇ ਰਹੇ ਹਾਂ, 2.5-2.5 ਮੀਟਰ ਦੇ ਕੱਟ ਪੀਸ ਜੀ। ਤੇ ਕੋਟਾ ਡੋਰੀਆ ਦਾ ਦੁਪੱਟਾ 150 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ।
ਇਹ ਪਾਰਸਲ ਵੀ ਵਧੀਆ ਲੱਗ ਰਿਹਾ ਜੀ। ਹਾਂਜੀ, ਬਹੁਤ ਸੋਹਣਾ ਪਾਰਸਲ ਹੈ ਇਹ ਵੀ। ਫਸਟ ਐਂਡ ਥਰਡ ਪਾਰਸਲ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ ਜੀ, ਤੇ ਸੈਕਿੰਡ ਪਾਰਸਲ ਥੋੜ੍ਹਾ ਜਿਹਾ ਲਾਈਟ ਕਲਰ ਜ਼ਿਆਦਾ ਲੱਗ ਰਿਹਾ ਜੀ। ਹਾਂਜੀ, ਇਸ ਦੇ ਵਿੱਚ ਵੀ ਡਾਰਕ ਕਲਰ ਹੀ ਜ਼ਿਆਦਾ ਨੇ। ਦਿਖਾ ਦਿਓ ਇੱਕ ਵਾਰ ਕਸਟਮਰ ਨੂੰ। ਹਾਂਜੀ, ਕੱਲ੍ਹ ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ, ਮਾਲ ਨਹੀਂ ਖਤਮ ਹੋਣਾ ਕੱਲ੍ਹ ਜੀ। ਕੱਲ੍ਹ ਸਾਡੇ ਕੋਲ 6 ਪਾਰਸਲ ਨੇ ਜੀ। ਅਸੀਂ ਮਤਲਬ ਇਹ ਕਦੀ ਕਦਾਈ ਖੋਲ੍ਹਦੇ ਹੁੰਦੇ ਹਾਂ 6 ਪਾਰਸਲ ਜੀ, ਨਹੀਂ ਤਾਂ ਕੰਪਨੀ ਸਾਨੂੰ ਇੱਕ ਦੋ ਪਾਰਸਲ ਹੀ ਦਿੰਦੀ ਹੈ ਜੀ, ਤੇ ਉਹ ਜਲਦੀ ਫਿਨਿਸ਼ ਹੋ ਜਾਂਦੇ ਜੀ। ਹਾਂਜੀ, ਤੇ ਬਸ ਇੰਨੇ ਹੀ ਕਹਿਣਾ ਸੀ। ਕੱਲ੍ਹ ਅਸੀਂ ਕੱਟ ਪੀਸ ਓਪਨ ਕਰ ਰਹੇ ਹਾਂ AK tax ਦੀ ਪ੍ਰਿੰਸੈਸ ਕਲੈਕਸ਼ਨ ਦੇ 100 ਰੁਪਏ ਮੀਟਰ ਦੇ ਵਿੱਚ। ਤਾਰੀਖ ਤੁਹਾਨੂੰ ਪਤਾ ਹੀ ਹੈ, 18 ਮਾਰਚ ਜੀ। 18 ਮਾਰਚ ਨੂੰ ਜੀ, ਦਿਨ ਮੰਗਲਵਾਰ ਨੂੰ ਸਵੇਰੇ 10:30 ਵਜੇ ਕਰਾਂਗੇ ਓਪਨ ਕੱਟ ਪੀਸ ਜੀ। ਕੋਟਾ ਡੋਰੀਆ ਦੇ ਦੁਪੱਟੇ ਤੇ ਸੇਲ, 150 ਰੁਪਏ ਦਾ ਦੁਪੱਟਾ ਜੀ। ਤੇ ਚਨੂਨ ਦੇ ਦੁਪੱਟੇ ਸਾਡੇ ਕੋਲ ਥੋੜ੍ਹੇ ਜਿਹੇ ਆਏ ਹੋਏ ਹੈ ਜੀ, 20-25 ਦੁਪੱਟੇ ਪਏ ਹੈ ਜੀ। ਜੋ ਕੋਈ ਖਰੀਦਣਾ ਚਾਹੁੰਦਾ ਹੋਇਆ ਕੱਲ੍ਹ ਖਰੀਦ ਲਿਓ, 200 ਰੁਪਏ ਦੇ ਵਿੱਚ ਹੀ ਦੇ ਦਾਂਗੇ ਜੀ। ਜੋ ਆਪਾਂ ਸੇਲ ਦੇ ਵਿੱਚ ਲਗਾਉਂਦੇ ਹੁੰਦੇ ਸੀ, ਉਸ ਤੋਂ ਹੀ ਪਿੱਛੋਂ ਸਟਾਕ ਨਹੀਂ ਆ ਰਿਹਾ। ਇਸ ਵਕਤ 20-25 ਦੁਪੱਟੇ ਸਾਡੇ ਕੋਲ ਸਟਾਕ ਦੇ ਵਿੱਚ ਹੈ। ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਖਰੀਦ ਲਿਓ। 200 ਰੁਪਏ ਦੇ ਵਿੱਚ ਚਨੂਨ ਦਾ ਦੁਪੱਟਾ ਲੱਗ ਜਾਣਾ ਹੈ ਜੀ। ਕੋਟਾ ਡੋਰੀਆ ਦੀ ਕਾਫੀ ਕੁਆਂਟੀਟੀ ਆਪਣੇ ਕੋਲ ਆ ਚੁੱਕੀ ਹੈ, ਉਹ ਤੁਸੀਂ ਜਿੰਨੇ ਮਰਜ਼ੀ ਦੁਪੱਟੇ ਲਿਜਾ ਸਕਦੇ ਹੋ। 150 ਰੁਪਏ ਦਾ ਦੁਪੱਟਾ ਹੀ ਦਿੱਤਾ ਜਾਊਗਾ। ਤੇ ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ ਮੋਸਟਲੀ ਬਹੁਤ ਹੀ ਜ਼ਿਆਦਾ ਸੋਹਣੇ ਹੈ। ਤੇ ਹਾਂਜੀ, ਤੇ ਆਪਾਂ ਹੁਣ ਵੀਡੀਓ ਨੂੰ ਜ਼ਿਆਦਾ ਲੰਮੀ ਨਹੀਂ ਕਰਦੇ ਤੇ ਮਿਲਦੇ ਹਾਂ ਜੀ ਕੱਲ੍ਹ। ਹਾਂਜੀ, ਤੇ ਹੁਣ ਤੁਹਾਨੂੰ ਰੈਗੂਲਰ ਅਪਡੇਟਸ ਮਿਲਣਗੀਆਂ ਸਾਡੀ ਵੀਡੀਓਜ਼ ਦੀਆਂ, ਡੇਲੀ ਅਸੀਂ ਕੁਛ ਨਾ ਕੁਛ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।